ਹਾਂਜੀ ਬਾਈ ਜੀ, ਮੈਂ Jagdeep Randhawa ਤੇ ਮੇਰੇ ਆ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਿਉਂਕਿ ਇੱਥੇ ਰੋਜ਼ ਨਵੇਂ ਮੁੱਦਿਆਂ ਤੇ ਵੀਡੀਓ ਆਉਂਦੀਆਂ ਰਹਿਣਗੀਆਂ। ਰੋਜ਼ ਇੱਕ ਵੀਡੀਓ ਸਿੱਟਿਆ ਕਰਾਂਗੇ। ਤੁਸੀਂ ਸ਼ੇਅਰ, ਸਪੋਰਟ, ਲਾਇਕ, ਕਮੈਂਟ ਸਾਰਾ ਕੁਝ ਕਰਦੇ ਰਹੋ। ਅੱਜ ਆਪਾਂ ਗੱਲ ਕਰਦੇ ਆਂ ਭਾਈ ਅੰਮ੍ਰਿਤਪਾਲ ਦੀ। ਤੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦਾ ਅੱਜ ਉੱਥੇ ਇਕੱਠ ਸੀ ਬਾਬਾ ਬਕਾਲੇ, ਹਨਾ? ਤੇ ਭਾਈ ਅੰਮ੍ਰਿਤਪਾਲ ਜੀ ਤਾਂ ਆਪ ਜੇਲ੍ਹ 'ਚ ਆ, ਤਾਂ ਵੀ ਸਰਕਾਰਾਂ ਨੂੰ ਮੂਹਰੇ ਲਾਈ ਫਿਰਦਾ ਗਾ। ਕਿਵੇਂ ਅੱਜ ਜਿਹੜਾ ਇਕੱਠ ਸੀ ਨਾ ਬਾਬੇ ਬਕਾਲੇ ਰੱਖੜ ਪੁੰਨਿਆ ਤੇ, ਰਿਕਾਰਡ ਤੋੜ ਇਕੱਠ ਸੀ। ਉੱਥੇ ਭਾਈ ਸਰਬਜੀਤ ਖਾਲਸਾ ਐਮਪੀ ਵੱਲੋਂ ਵੀ ਐਲਾਨ ਕੀਤਾ ਗਿਆ ਕਿ 2027 'ਚ ਅਸੀਂ ਮੁੱਖ ਮੰਤਰੀ ਬਣਾਵਾਂਗੇ ਭਾਈ ਅੰਮ੍ਰਿਤਪਾਲ ਨੂੰ। ਵੀਰੋ, ਅੱਜ ਤੁਸੀਂ ਇਹ ਦੇਖ ਲਓ ਵੀ ਮੋਬਾਈਲ ਨੇ ਇੰਨੇ ਲੋਕ ਜਾਗਰੂਕ ਕਰਤੇ, ਹਰ ਬਜ਼ੁਰਗ ਦੇ ਬੱਚੇ ਦੇ ਹੱਥ 'ਚ ਮੋਬਾਈਲ ਹੋਣ ਕਾਰਨ ਸਭ ਨੂੰ ਪਤਾ ਲੱਗ ਗਿਆ ਵੀ ਪਾਰਟੀਆਂ ਗਲਤ ਆ, ਕੌਣ ਗਲਤ ਆ, ਕਿਹੜਾ ਲੀਡਰ ਸਹੀ ਆ। ਅੱਗੇ ਤਾਂ ਪਹਿਲਾਂ ਬਾਦਲ ਵੇਲੇ ਇਹ ਹੁੰਦਾ ਸੀ ਵੀ ਮਲੋਟ ਕੁਛ ਹੋਰ ਕਹਿਤਾ, ਜਲੰਧਰ ਕੁਛ ਹੋਰ ਕਹਿਤਾ, ਤੇ ਲੁਧਿਆਣੇ ਕੋਈ ਹੋਰ ਗੱਪ ਮਾਰਤਾ, ਪਟਿਆਲੇ ਕੋਈ ਹੋਰ ਮਾਰਤਾ, ਪਰ ਹੁਣ ਨਹੀਂ। ਹੁਣ ਹੈਗਾ ਮੋਬਾਈਲ ਦਾ ਯੁੱਗ। ਮੋਬਾਈਲ ਦਾ ਯੁੱਗ ਹੋਣ ਕਾਰਨ ਹੁਣ ਸਭ ਨੂੰ ਪਤਾ ਹੈਗਾ ਵੀ ਭਾਈ ਅੰਮ੍ਰਿਤਪਾਲ ਖਾਲਸਾ ਨਸ਼ੇ ਛਡਾਉਂਦਾ ਸੀ, ਬਹੁਤ ਵਧੀਆ ਕੰਮ ਕਰ ਰਿਹਾ ਸੀ, ਨੌਜਵਾਨਾਂ ਨੂੰ ਸੇਧ ਦੇ ਰਿਹਾ ਸੀ ਤੇ ਗੁਰੂ ਦੇ ਲੜ ਲਾ ਰਿਹਾ ਸੀ। ਪਰ ਇਹਨਾਂ ਸਰਕਾਰਾਂ ਨੇ ਜਾਣ ਕੇ ਉਹਨੂੰ ਅੰਦਰ ਸਿੱਟਿਆ, ਕਿਉਂਕਿ ਉਹਦੀ ਚੜ੍ਹਤ ਤੋਂ ਇਹਨਾਂ ਨੂੰ ਖਤਰਾ ਹੋ ਗਿਆ ਸੀ, ਕਿਉਂਕਿ ਉਹ ਚੱਲਦਾ ਮੂਸੇ ਵਾਲੇ ਵਾਂਗੂ। ਜੇ ਇਹ 27 ਤੋਂ ਪਹਿਲਾਂ ਉਹਨੂੰ ਬਾਹਰ ਕੱਢਦੇ ਆ ਤਾਂ ਕੱਲੀ ਕੱਲੀ ਸੀਟ ਭਾਈ ਅੰਮ੍ਰਿਤਪਾਲ ਖਾਲਸਾ ਜੀ ਜਿੱਤ ਕੇ ਜਾਣਗੇ। ਇਹ ਤੁਸੀਂ ਦੇਖ ਲਓ, ਆਪ ਹੀ ਲਹਿਰ ਬਣ ਜਾਣੀ ਆ, ਗੁਰੂ ਮਹਾਰਾਜ ਵੱਲੋਂ ਲਹਿਰ ਵੱਡੀ ਬਣਨੀ ਆ। ਤੇ ਜਿਹਨੂੰ ਵੀ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੇ ਜਿਹਨੂੰ ਵੀ ਖੜ੍ਹਾ ਕਰਤਾ 27 ਚ, ਉਹੀ ਬੰਦੇ ਨੇ ਐਮਐਲਏ ਬਣ ਜਾਣਾ। ਹੁਣ ਸਰਕਾਰਾਂ ਨੂੰ ਉਹ ਤੋਂ ਬਹੁਤ ਡਰ ਆ, ਉਹਨੂੰ ਨਿਕਲਣ ਨਹੀਂ ਦੇ ਰਹੇ, ਉਹਦੇ ਰੋਜ਼ ਨਵਾਂ ਕੇਸ ਪਾ ਰਹੇ ਆ, ਐਨਐਸਏ ਵਧਾ ਰਹੇ ਆ, ਤੁਹਾਨੂੰ ਪਤਾ ਹੀ ਆ, ਹਨਾ? ਕਿਉਂਕਿ ਜਿਹੜੇ ਬੰਦੇ ਤੋਂ ਡਰ ਹੋਵੇ ਵੀ ਇਹ ਆਪਣੇ ਪੱਬ ਨਹੀਂ ਲੱਗਣ ਦਿੰਦਾ, ਉਹਦੇ ਨਾਲ ਫਿਰ ਸਰਕਾਰਾਂ ਇਹੋ ਜਿਹਾ ਕੁਛ ਹੀ ਕਰਦੀਆਂ। ਪਰ ਅੱਜ ਦੇ ਇਕੱਠ ਨੇ ਦਿਖਾਤਾ ਵੀ ਜਿਹੜੀ ਜਿਮਨੀ ਚੋਣ ਆਊਗੀ, ਉਹ ਵੀ ਭਾਈ ਅੰਮ੍ਰਿਤਪਾਲ ਖਾਲਸਾ ਦੇ ਝੋਲੀ ਪੈ ਜਾਣੀ ਆ। ਕਾਰਨ ਕੀ, ਅੱਜ ਤਾਂ ਨਜਾਇਜ਼ ਹੀ ਰਿਕਾਰਡ ਤੋੜ ਇਕੱਠ ਸੀ, ਐਡੀ ਗਰਮੀ ਸੀ, ਬਹੁਤ ਵੱਡਾ ਇਕੱਠ ਕੀਤਾ ਮਾਝੇ 'ਚ। ਮਾਝਾ ਤਾਂ ਨਾਲ ਹੈਗੀ ਆ, ਮਾਲਵਾ ਦੁਆਬਾ ਸਾਰੀ ਨਾਲ ਹੀ ਆ। ਤੇ ਬਸ ਹੁਣ ਤਾਂ ਇਹ ਇੰਤਜ਼ਾਰ ਆ ਵੀ ਉਹ ਬਾਹਰ ਕਦੋਂ ਆਉਣਗੇ। ਤੇ ਜੇ ਇਹਨਾਂ ਸਰਕਾਰ ਨੇ ਨਾ ਵੀ ਚਲਾਕੀ 'ਚ ਉਹਨੂੰ ਬਾਹਰ ਨਿਕਲਣ ਦਿੱਤਾ, ਤਾਂ ਵੀ ਲੋਕਾਂ ਨੇ ਅੰਦਰ ਜੇਲ੍ਹਾਂ 'ਚ ਬੈਠੇ ਬੰਦੇ ਵੀ ਜਿਤਾ ਦੇਣੇ ਆ, ਕਿਉਂਕਿ ਅੱਜ ਕੱਲ੍ਹ ਮਾਹੌਲ ਹੋਰ ਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਲੋਕ ਇੰਨੇ ਜਾਗਰੂਕ ਹੋ ਗਏ ਅੱਜ ਕੱਲ੍ਹ, ਕੋਈ ਨਹੀਂ। ਅੱਗੇ ਤਾਂ ਹੁੰਦਾ ਸੀ ਪਿੰਡ ਦਾ ਮੈਂਬਰ ਸਰਪੰਚ ਕਹਿ ਗਿਆ, ਉਹਦੇ ਆਖ ਕੇ ਵੋਟ ਪਾ ਦਿਓ, ਉਹਨੇ ਜਿੱਧਰ ਕਹਿਤਾ ਪਾ ਦਿਓ ਵੋਟ। ਪਰ ਹੁਣ ਟਾਈਮ ਗਿਆ, ਹੁਣ ਤਾਂ ਪਰਿਵਾਰ ਦੇ ਮੈਂਬਰ ਵੀ ਆਪਦੇ ਹਿਸਾਬ ਨਾਲ ਵੋਟ ਪਾਉਂਦੇ ਆ ਵੀ ਮੈਂ ਕਿੱਥੇ ਪਾਉਣੀ ਆ, ਹਨਾ? ਇਸ ਲਈ ਬਾਈ ਆਪਾਂ ਤਾਂ ਸਪੋਰਟ ਕਰਦੇ ਆ ਉਹਨਾਂ ਦੀ, ਤੇ ਤੁਸੀਂ ਵੀ ਦੱਬ ਕੇ ਕਰੋ, ਖੜੋ ਭਾਈ ਅੰਮ੍ਰਿਤਪਾਲ ਜੀ ਖਾਲਸਾ ਨਾਲ। ਕਾਰਨ ਇਹ ਹੈ ਵੀ ਜੇ ਪੰਜਾਬ ਬਚਾਉਣਾ, ਨਸ਼ਿਆਂ ਤੋਂ ਬਚਣਾ ਗਾ, ਤੇ ਆਪਣੇ ਪੰਜਾਬ ਨੂੰ ਮੁੜ ਸੁਰਜੀਤ ਕਰਨਾ, ਰੰਗਲਾ ਬਣਾਉਣਾ, ਤਾਂ ਫਿਰ ਇਹੋ ਜਿਹੇ ਬੰਦਿਆਂ ਦਾ ਸਾਥ ਦੇਣਾ ਪਊ। ਭਗਵੰਤ ਮਾਨ ਨੇ ਤਾਂ ਆਪਦਾ ਸਿਸਟਮ ਦਿਖਾਤਾ ਸਭ ਨੇ, ਆਪਾਂ ਦੇਖ ਲਿਆ ਵੀ ਭਗਵੰਤ ਮਾਨ ਨੇ ਤਾਂ ਲਾਤੇ ਰੰਗ। ਕਿੰਨੇ ਗੱਪ ਮਾਰੇ ਸੀ, ਮੈਂ ਗੰਨਮੈਨ ਨਹੀਂ ਲੈਂਦਾ, ਮੈਂ ਉਹ ਨਹੀਂ ਕਰਦਾ, ਮੈਂ ਇਹ ਨਹੀਂ ਕਰਦਾ, ਜਾਂ ਨਹੀਂ ਕਰਦਾ, ਮੈਂ ਕੰਮ ਕਰੂੰ, ਮੈਂ ਬਾਹਰਲਿਆਂ ਨੂੰ ਨੌਕਰੀਆਂ ਨਹੀਂ ਦਿੰਦਾ, ਮੈਂ ਕਰਜ਼ਾ ਨਹੀਂ ਚੱਕਦਾ, ਮੈਂ ਖਜ਼ਾਨਾ ਭਰ ਕੇ ਰੱਖੂੰ। ਇੱਕ ਪੱਖੋਂ ਵੀ ਮੈਂ ਸ਼ਰਾਬ ਚੋਂ ਪੈਸੇ ਕਮਾਊਂਗਾ, ਮੈਂ ਉਹਦੇ ਚੋਂ ਕਮਾਊਂਗਾ, ਮੈਂ ਐਂ ਕਮਾ ਲੂੰ, ਮੈਂ ਐਂ ਕਰ ਲੂੰ, ਕੁਛ ਨਹੀਂ। ਚਾਰ ਗੁਣਾ ਪੈਸਾ ਅਕਾਲੀ ਕਾਂਗਰਸ ਨਾਲੋਂ ਵੱਧ ਚੜ੍ਹਾਤਾ। ਪੰਜਾਬ ਜਮਾਂ ਠੂਠਾ ਫੜਨ ਵਾਲਾ ਕਰਤਾ, ਪੱਲੇ ਕੱਖ ਨਹੀਂ ਰਿਹਾ, ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਜਮਾਂ ਹੇਠਲੇ ਪੱਧਰ ਤੇ ਚਲਿਆ ਗਿਆ। ਸਾਰੇ ਭਾਰਤ ਚੋਂ ਵੱਧ ਕਰਜ਼ੇ ਵਾਲਾ ਇਹ ਸੂਬਾ ਬਣ ਚੁੱਕਿਆ, ਖਤਮ ਹੋ ਗਿਆ। ਬਾਹਰਲਿਆਂ ਨੂੰ ਨੌਕਰੀ ਦੇ, ਪੱਲੇ ਕੱਖ ਨਹੀਂ, ਜਮਾਂ ਨਸ਼ੇ 'ਚ ਮਾਰਤਾ, ਕੁਛ ਵੀ ਨਹੀਂ ਬਣਿਆ ਪੰਜਾਬ ਦਾ। ਇਸ ਲਈ ਬਾਈ ਭਾਈ ਅੰਮ੍ਰਿਤਪਾਲ ਖਾਲਸਾ ਜੀ ਦਾ ਸਾਥ ਦਿਓ। ਆ ਮੇਰੀ ਵੀਡੀਓ ਵੱਧ ਤੋਂ ਵੱਧ ਕਮੈਂਟ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਕਰੋ। ਆਪਾਂ ਰੋਜ਼ ਨਵੇਂ ਮੁੱਦੇ ਤੇ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ, ਜਿਉਂਦੇ ਰਹੋ।